Amritsar ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਛੇਹਰਟਾ ਇਲਾਕੇ ਵਿੱਚ ਬੰਬਨੁਮਾ ਚੀਜ਼ ਮਿਲੀ ਹੈ। ਸੋ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ। ਉੱਥੇ ਬੰਬ ਨਿਰੋਧਕ ਦਸਤਾ ਵੀ ਪਹੁੰਚ ਚੁੱਕਿਆ ਹੈ, ਜੋ ਕਿ ਮੌਕੇ ਤੋਂ ਬੰਬ ਡਿਸਪਿਊਟ ਕਰਨਗੇ। ਸੋ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ। ਸਰਹੱਦੀ ਇਲਾਕਾ ਹੈ, ਜਿੱਥੇ ਕਿ ਹੁਣ ਇੱਕ ਸ਼ੱਕੀ ਪੈਕਟ ਮਿਲਿਆ। ਪੁਲਿਸ ਵੀ ਮੌਕੇ ਤੇ ਪਹੁੰਚੀ ਹੈ, ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਭਾਰਤ ਪਾਕਿਸਤਾਨ ਵਿਚਾਲੇ ਲਗਾਤਾਰ ਜੰਗ ਜਾਰੀ ਹੈ ਤੇ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਹੈਗਾ। ਪੰਜਾਬ ਦੇ ਛੇ ਸਰਹੱਦੀ ਜ਼ਿਲ੍ਹਿਆਂ ਤੋਂ ਇਲਾਵਾ ਹੁਣ ਪੰਜਾਬ ਦੇ ਜਿਹੜੇ ਬਾਕੀ ਜ਼ਿਲ੍ਹੇ ਨੇ, ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜਲੰਧਰ, ਬਠਿੰਡਾ, ਬਰਨਾਲਾ ਤੱਕ ਪਾਕਿਸਤਾਨ ਦੇ ਡਰੋਨ ਪਹੁੰਚ ਚੁੱਕੇ ਨੇ। ਚੰਡੀਗੜ੍ਹ ਤੱਕ ਵੀ ਡਰੋਨ ਪਹੁੰਚੇ ਸੀ ਤੇ ਪਾਕਿਸਤਾਨ ਲਗਾਤਾਰ ਡਰੋਨਾਂ ਰਾਹੀਂ ਇਹ ਨਾਪਾਕ ਹਰਕਤਾਂ ਕਰ ਰਿਹਾ ਹੈ। ਹਾਲਾਂਕਿ ਭਾਰਤ ਦੀਆਂ ਸਾਰੀਆਂ ਸੈਨਾਵਾਂ ਨੇ ਜਿਹੜੀਆਂ, ਉਹ ਲਗਾਤਾਰ ਪਾਕਿਸਤਾਨ ਨੂੰ ਠੋਕਵਾਂ ਜਵਾਬ ਦੇ ਰਹੀਆਂ ਨੇ। ਜੋ ਉਹਨਾਂ ਵੱਲੋਂ ਡਰੋਨ ਛੱਡੇ ਜਾ ਰਹੇ ਨੇ, ਜੋ ਏਅਰ ਹਵਾਈ ਹਮਲੇ ਕੀਤੇ ਜਾ ਰਹੇ ਨੇ, ਉਹਨਾਂ ਨੂੰ ਜਿਹੜਾ ਖਾਰਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਫਿਰ ਵੀ ਬਹੁਤ ਸਾਰੇ ਡਰੋਨ ਪਾਕਿਸਤਾਨ ਦੇ ਜਿਹੜੇ ਕਿ ਪੰਜਾਬ ਅੰਦਰ ਐਂਟਰੀ ਕਰ ਚੁੱਕੇ ਨੇ, ਉਹਨਾਂ ਨੂੰ ਵੀ ਲਗਾਤਾਰ ਜਿਹੜਾ ਹਵਾਈ ਹਮਲਾ ਉਹ ਲਗਾਤਾਰ ਉਹਨਾਂ ਉੱਤੇ ਕਾਰਵਾਈ ਕਰਦਾ ਨਜ਼ਰ ਆ ਰਿਹਾ। ਸੋ ਇਹ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਗੁਰੂ ਦੀ ਨਗਰੀ Amritsar ਖਾਸ ਤੌਰ ਤੇ ਵੀ ਜ਼ਿਲ੍ਹਾ ਪਾਕਿਸਤਾਨ ਦੇ ਨਾਲ ਟੱਚ ਕਰਦਾ, ਜਿੱਥੇ ਕਿ ਬੰਬਨੁਮਾ ਚੀਜ਼ ਮਿਲੀ ਹੈ। ਇਲਾਕੇ ਦੇ ਵਿੱਚ ਸ਼ੱਕੀ ਪੈਕਟ ਮਿਲਿਆ, ਜਿੱਥੇ ਮੌਕੇ ਤੇ ਪੁਲਿਸ ਪਹੁੰਚੀ ਹੈ। ਇਹ ਅਰਜਨ ਨਗਰ ਇਲਾਕਾ ਦੱਸਿਆ ਜਾਂਦਾ, ਜੋ ਕਿ ਮੇਨ ਰੋਡ ਦੇ ਉੱਤੇ ਸਥਿਤ ਹੈ ਤੇ ਬੰਬ ਨਿਰੋਧਕ ਦਸਤਾ ਮੌਕੇ ਤੇ ਪਹੁੰਚਿਆ, ਜਿਨ੍ਹਾਂ ਨੇ ਵੱਲੋਂ ਬੰਬ ਨੂੰ ਡਿਸਟਰੋਏ ਕੀਤਾ ਜਾਏਗਾ। ਪਰ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੇ ਸਰਹੱਦੀ ਇਲਾਕੇ ਨੇ, ਪਹਿਲਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਪਾਕਿਸਤਾਨ ਨੇ, ਬਾਅਦ ਵਿੱਚ ਹੁਣ ਬਾਕੀ ਜ਼ਿਲ੍ਹੇ ਨੇ ਜਿਹੜੇ, ਜਿਸ ਤਰੀਕੇ ਨਾਲ ਜਲੰਧਰ ਦਾ ਜ਼ਿਕਰ ਕੀਤਾ ਸੀ, ਬਰਨਾਲੇ ਦਾ ਜ਼ਿਕਰ ਕੀਤਾ, ਲੁਧਿਆਣੇ ਦਾ ਜ਼ਿਕਰ ਕੀਤਾ, ਹੁਸ਼ਿਆਰਪੁਰ, ਇਹ ਜ਼ਿਲ੍ਹਿਆਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਤੇ ਲਗਾਤਾਰ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਇੱਥੋਂ ਤੱਕ ਕਿ ਸਾਡਾ ਜਿਹੜੇ ਆਰਮੀ ਦੇ ਜਵਾਨ ਨੇ, ਉਹ ਲਗਾਤਾਰ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਬਾਰਡਰਾਂ ਉੱਤੇ ਤਾਇਨਾਤ ਨੇ। ਲਗਾਤਾਰ ਕੇਂਦਰ ਦੀਆਂ ਮੀਟਿੰਗਾਂ ਹੋ ਰਹੀਆਂ ਨੇ ਤੇ ਉਧਰ ਪਾਕਿਸਤਾਨ ਵੀ ਮੀਟਿੰਗਾਂ ਕਰਦਾ ਵਿਖਾਈ ਦੇ ਰਿਹਾ ਹੈ। ਜਿਹੜੇ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਨੇ, ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ ਤੇ ਜਾਨੀ ਨੁਕਸਾਨ ਜਿਹੜਾ ਕੋਈ ਉਸ ਤਰੀਕੇ ਦਾ ਨਹੀਂ ਹੋਇਆ, ਇਹ ਚੰਗੀ ਗੱਲ ਰਹੀ, ਤਾਂ ਜੋ ਸਾਡੇ ਦੇਸ਼ ਦੇ ਜਿਹੜੇ ਸੈਨਿਕ ਨੇ ਉਹ ਪਾਕਿਸਤਾਨ ਦੀ ਇਹਨਾਂ ਹਰਕਤਾਂ ਦਾ ਜਵਾਬ ਦੇ ਸਕਣ। ਤੇ ਲੋਕਾਂ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜੰਗ ਹੈ ਜਿਹੜੀ ਉਹ ਰੁਕਣੀ ਚਾਹੀਦੀ ਹੈ। ਹਾਲਾਂਕਿ ਅਮਰੀਕਾ ਦੇ ਰਾਸ਼ਟਰਪ ਰਾਸ਼ਟਰਪਤੀ ਵੀ ਕਹਿ ਚੁੱਕੇ ਨੇ, ਡੋਨਾਲਡ ਟਰੰਪ ਵੀ, ਕਿ ਜੰਗ ਦੋਵੇਂ ਦੇਸ਼ਾਂ ਨੂੰ ਰੋਕਣੀ ਚਾਹੀਦੀ ਹੈ। ਤਾਂ ਲੋਕ ਵੀ ਇਹੀ ਗੱਲ ਕਹਿ ਰਹੇ ਨੇ। ਪਰ ਜਿਹੜੇ ਹਾਕਮ ਨੇ, ਜਿਹੜੇ ਲਗਾਤਾਰ ਅਜਿਹੀਆਂ ਪਾਕਿਸਤਾਨ ਦੀਆਂ ਗਤੀਵਿਧੀਆਂ ਸਾਹਮਣੇ ਆ ਰਹੀਆਂ ਨੇ, ਪਾਕਿਸਤਾਨ ਪਿੱਛੇ ਹਟਦਾ ਨਜ਼ਰ ਨਹੀਂ ਆ ਰਿਹਾ ਹੈਗਾ, ਤਾਂ ਭਾਰਤ ਨੂੰ ਵੀ ਜਵਾਬੀ ਕਾਰਵਾਈ ਫਿਰ ਕਰਨੀ ਪੈਂਦੀ ਹੈ। ਤਾਂ ਦਰਸ਼ਕਾਂ ਨੇ ਇਹ ਵੀ ਦੱਸ ਦਈਏ ਕਿ ਭਾਰਤ ਵੱਲੋਂ ਲਗਾਤਾਰ ਜਿਹੜਾ ਜਵਾਬੀ ਕਾਰਵਾਈ ਦੇ ਵਿੱਚ ਪਾਕਿਸਤਾਨ ਦੇ ਉੱਤੇ ਜਿਹੜੀਆਂ ਕਾਰਵਾਈਆਂ ਪਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਬਹੁਤ ਸਾਰੇ ਅੱਤਵਾਦੀ ਜੋ ਸੰਖਿਆ ਦੱਸੀ ਜਾ ਰਹੀ ਹੈ, ਹਾਲਾਂਕਿ ਉਹਦੇ ਪੂਰੇ ਅੰਕੜੇ ਸਾਹਮਣੇ ਨਹੀਂ ਆਏ, ਹਾਲਾਂਕਿ ਸੌ ਤੋਂ ਉੱਪਰ ਦੱਸੇ ਜਾ ਰਹੇ ਨੇ ਕਿ ਅੱਤਵਾਦੀ ਢੇਰ ਕਰ ਚੁੱਕੇ ਆ ਭਾਰਤ। ਪਾਕਿਸਤਾਨ ਦੇ ਜਿਹੜੇ ਸੌ ਤੋਂ ਉੱਪਰ ਅੱਤਵਾਦੀ ਸੀ ਮਾਰੇ ਜਾ ਚੁੱਕੇ ਨੇ ਤੇ ਬਹੁਤ ਸਾਰੇ ਹੋਰ ਵੀ ਜਿਹੜੇ ਹੀਲੇ ਵਸੀਲੇ ਪਾਕਿਸਤਾਨ ਕਰ ਰਿਹਾ ਹੈ, ਉਹਨਾਂ ਨੂੰ ਵੀ ਨਾਪਾਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਹੁਣ ਇਹ ਵੱਡੀ ਖਬਰ ਹੈ ਕਿ ਅੰਮ੍ਰਿਤਸਰ ਤੋਂ ਬੰਬਨੁਮਾ ਚੀਜ਼ ਜਿਹੜੀ ਹੈ ਉਹ ਮਿਲੀ ਹੈ। ਛੇਹਰਟਾ ਇਲਾਕੇ ਵਿੱਚ ਡਰ ਦਾ ਮਾਹੌਲ ਜ਼ਰੂਰ ਹੈ ਲੋਕਾਂ ਦੇ ਵਿੱਚ, ਕਿਉਂਕਿ ਜਿੱਥੇ ਘਟਨਾ ਵਾਪਰਦੀ ਹੈ ਉੱਥੇ ਅਜਿਹਾ ਹੁੰਦਾ ਹੈ। ਜਲੰਧਰ ਦਾ ਜ਼ਿਕਰ ਕਰੀਏ ਤਾਂ ਸਵੇਰੇ ਪੰਜ ਵਜੇ ਉੱਥੇ ਇੱਕ ਟੁਕੜਾ ਮਿਲਿਆ, ਜਿਹੜਾ ਬੰਬ ਦਾ ਟੁਕੜਾ ਮਿਲਿਆ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਉੱਥੇ ਦਹਿਸ਼ਤ ਦਾ ਮਾਹੌਲ ਸੀਗਾ, ਕਿਉਂਕਿ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ ਸੀਗੇ ਇਸ ਧਮਾਕੇ ਦੇ ਨਾਲ। ਤਾਂ ਪਾਕਿਸਤਾਨ ਦੀਆਂ ਨਾਪਾਕ ਹਰਕਤਾਂ ਨੂੰ ਜਿਹੜਾ ਭਾਰਤ ਵੱਲੋਂ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ, ਪਰ ਫਿਰ ਵੀ ਪਾਕਿਸਤਾਨ ਪਿੱਛੇ ਹਟਦਾ ਨਜ਼ਰ ਨਹੀਂ ਆ ਰਿਹਾ, ਹਾਲਾਂਕਿ ਆਰਥਿਕ ਤੌਰ ਤੇ ਵੀ ਜਿਹੜਾ ਦੀਵਾਲੀਆ ਹੋਣ ਦੀ ਕਗਾਰ ਦੇ ਉੱਤੇ ਹੈ। ਦਿਓ ਇਜਾਜ਼ਤ, ਧੰਨਵਾਦ।